ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ। ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਕੁਲਜਿੰਦਰ ਵੀਰ, ਤੂੰ ਸੁਣਾ ਮੇਰਾ ਭਰਾ, ਠੀਕ ਠਾਕ?
ਵਧੀਆ ਵਧੀਆ ਵੀਰੇ, ਵਧੀਆ, ਠੀਕ ਠਾਕ ਜੀ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਆਪਣਾ ਸੁੱਖ, ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706।
ਠੀਕ ਆ। ਤਾਂ ਵੀਰੇ ਵੱਡੀਆਂ ਝੋਟੀਆਂ ਆਈਆਂ, ਸੂਈਆਂ ਸਵਾਈਆਂ ਤੇ ਚੰਗੇ ਰਿਕਾਰਡ ਵਾਲੀਆਂ।
ਹਾਂਜੀ ਕੁਲਜਿੰਦਰ, ਵੀਡੀਓ ਉਦੋਂ ਦੀ ਪਾਉਣੀ ਸੀ, ਮਾਲ ਵੇਚ ਗਿਆ ਸੀ ਮੇਰਾ ਉਦਣ ਵੀ।
ਪਸ਼ੂ ਵੇਚ ਜਾਂਦੇ ਨਾਲੋਂ ਨਾਲ, ਤੁਹਾਡੇ ਰੇਟ ਜਾਇਜ਼ ਹੁੰਦੇ ਆ।
ਤੇ ਥੋੜਾ ਖਲਾਰਾ ਖਲੂਰਾ ਮੇਰੇ ਬੜਾ ਥੋੜਾ, ਮੈਂ ਆਪ ਹੀ ਡੰਗਰ ਵੀ ਘੱਟ ਲਿਆਉਂਦੇ, ਮੈਂ ਚਲ ਅੱਜ ਵੀ ਨਾ ਹਾਲ ਪਲਸਤਰ ਕਰਨਾ, ਅੰਦਰ ਮਿਸਤਰੀ ਲੱਗੇ ਆ।
ਠੀਕ ਹੈ ਜੀ।
ਮੈਂ ਚੱਲ ਥੋੜੀਆਂ ਜਿਹੀਆਂ ਮਹੀਆਂ ਘਟਾ ਲਈਏ ਦੋ ਚਾਰ ਤੇ ਫੇਰ ਦੋ ਚਾਰ ਹਟ ਕੇ ਲੈ ਆਵਾਂਗੇ।
ਆ ਰੇਟ ਤੁਹਾਡਾ ਵੈਸੇ ਵੀ ਜਾਇਜ਼ ਹੁੰਦਾ, ਨਿੱਕੇ ਨਿੱਕੇ ਹੁੰਦੇ।
ਇਹਦਾ ਰੇਟ ਅੱਜ ਬਿਲਕੁਲ ਕੱਲਣ ਨਿੱਕੇ ਨਿੱਕੇ ਤੇ ਡੰਗਰ ਦੀ ਕੁਆਲਿਟੀ ਵੇਖ ਕੇ ਲਿਓ ਤੇ ਮੁੱਲ ਵੀ ਟੌਪ ਦਾ ਹੀ ਕਰਾਂਗਾ, ਤਸੱਲੀ ਕਰਕੇ ਕੋਈ ਆਨਲਾਈਨ ਮੰਗਾ ਕੇ ਆਪਣੇ ਘਰ ਪਾਸ ਕਰਕੇ ਫਿਰ ਪੈਸੇ ਦੇ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਹਾਂ
ਤਾਂ ਵੀਰੇ ਕਰੀਏ ਸ਼ੁਰੂ, ਇਹਨਾਂ ਬਾਰੇ ਦੱਸੀਏ ਹਨਾ।
ਹਾਂ ਕੁਲਜਿੰਦਰ,
ਪਹਿਲੇ ਨੰਬਰ ਵਾਲੀ ਬਾਰੇ ਦੱਸੀ ਵੀਰੇ।
ਕੁਲਜਿੰਦਰ ਵੇਖ ਨਗੀਨਾ, ਸਿੰਗ ਵੀ ਚੈੱਕ ਕਰਾ ਦੇ, ਬੂਰੀ ਆ, ਸਿੰਗ ਵੀ ਵੇਖ ਲੈ ਕਿਦਾਂ ਦੇ।
ਕੀ ਬਾਤ ਹੈ ਜੀ ਵੀਰੇ, ਸਿੰਗ ਤੋਂ ਲੈ ਕੇ ਤੇ ਪੂਛ ਤਾਈਂ ਕਹਿ ਦਈਏ, ਲੇਵੇ ਦੀ, ਥਣ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਟੌਪ ਕਲਾਸ ਆ।
ਕੱਟੀ ਦੂਜੇ ਸੂਏ ਜੀ, ਕਹਿਣ ਤੋਂ ਪਹਿਲਾਂ ਕਹਿੰਦਾ ਮੂੰਹੋਂ ਛੇ ਦੰਦ ਦੀ, ਟੌਪ ਕਲਾਸ, ਸੂਆ ਦੂਜਾ ਹੀ ਤੇ ਇਸ ਟਾਈਮ ਚੋਣ ਵਾਲਾ 9 ਕਿਲੋ ਬੌਲਾ ਵਾ।
ਬਿਲਕੁਲ।
ਆ ਲਹੂ ਗੰਦ ਉਦਾਂ ਹੀ ਵਜੇ ਲੱਗਾ ਜਾ ਵੇਖ ਲਓ ਮਾਰਨ ਦੀ।
9 ਕਿਲੋ ਸਟਾਰਟਿੰਗ। ਬਿਲਕੁਲ।
ਮੈਂ ਖੋਲ ਕੇ ਤੁਹਾਨੂੰ ਵਿਖਾਲ ਦਿੰਦਾ।
ਤੋਰੋ ਵੀਰੇ।
ਤੇ ਮਗਰ ਆ ਗਿਆ ਰੋ ਕੱਟਾ ਤੇ ਬਾਕੀ ਕੱਟੀ ਦੀਆਂ ਝੋਟੀ ਦੀਆਂ ਕਿਆ ਬਾਤ ਹੈ।
ਵੇਖੋ ਵੀਰੇ, ਸਿੰਗ ਦੀ ਕੁਆਲਿਟੀ ਤੇ ਚੈੱਕ ਕਰ ਲਓ। ਕੀ ਬਾਤ ਹੈ
ਜਿੱਥੇ ਅਗਰ ਮਰਜ਼ੀ ਤੁਰਿਆ ਫਿਰਿਆ, ਇਹੋ ਜਿਹੀ ਝੋਟੀ ਦਾ ਨਾਗ ਨਹੀਂ ਕਿਸੇ ਨੂੰ ਲੱਭਣਾ।
ਵੀਰੇ, ਸਿੰਗ ਤੋਂ ਲੈ ਕੇ ਫੇਸ ਤੋਂ ਲੈ ਕੇ ਹਨਾ ਤਾਂ ਲੇਵੇ ਤੱਕ ਕੁਆਲਿਟੀ ਚੰਗੀ ਆ ਗਈ ਝੋਟੀ ਦੀ।
ਮੈਂ ਕਿਹਾ ਝੋਟੀ ਕਾਹਦੀ ਹੈ, ਝੋਟੀ ਦੇ ਵੇਖੋ ਇਹ ਕੱਟੀ ਦਾ ਲੇਵਾ
ਤਾਂ ਵੇਖੋ ਵੀਰਿਓ, ਕੀ ਬਾਤ ਹੈ, ਸਿਰਾ ਲੱਗਾ ਵੀਰੇ। ਐ ਪੂਛ ਤੋਂ ਲੈ ਕੇ ਵੀਰੇ ਸਿੰਗ ਤੱਕ ਟੌਪ ਕੁਆਲਿਟੀ ਆ, ਬਹੁਤ ਚੰਗੀ ਝੋਟੀ ਆ ਵੀਰੇ ਕੋਲੇ।
ਟੌਪ ਕੁਆਲਿਟੀ ਹੈ। ਮੈਂ ਕਿਹਾ ਇਹੋ ਜਿਹੇ ਨਾਗ ਕਿਤੇ ਲੱਭਦਾ ਅਸੀਂ ਵੀ, ਇੱਧਰ ਘੁਮਾਲਾ, ਅਸੀਂ ਵੀ ਅੰਦਰ ਨੂੰ ਮੋੜ, ਅੰਦਰ ਨੂੰ ਮੋੜ।
ਕਮਾਲ ਵੀਰੇ, ਕਮਾਲ।
ਅਸੀਂ ਵੀ ਨਾਗ ਬੜੇ ਵੇਚੇ ਤਲਜਿੰਦਰ, ਪਰ ਇਹ ਨਾਗ ਨਹੀਂ, ਸਪੈਸ਼ਲ ਹੀ ਆ।
ਹਾਂਜੀ, ਐ ਗੁਲਾਬੀ ਥਣ, ਸਿੰਗ ਤੋਂ ਲੈ ਕੇ ਵੀਰੇ ਐ ਪੂਰੀ ਬੂਰੀ ਆ ਵੀਰੇ,
ਬੂਰਾ ਸਿੰਘ ਵੀ ਬੂਰਾ ਏ ਕਿ ਚਵਾਈ ਕਿਤੇ ਓਹੋ ਐਡੀ ਇਹੋ ਜਿਹੀ ਚੋਣ ਲੱਗੀ ਨਾ ਹੋਏਗੀ ਲੇਵੇ ਦੀ, ਅੰਦਰ ਨੂੰ ਤੋਰਦੀ ਤੇ ਕਿਤੇ ਕੁਆਲਿਟੀ ਵੇਖ ਤੂੰ ਝੋਟੀ ਦੀ।
ਚੰਗੀ ਡਾਢੀ ਚੋਣ ਲੱਗੀ ਵੀਰੇ।
ਮੈਂ ਗਿਆ ਧਾਰਾ ਮਾਰ ਕੇ ਵਿਖਾਉਂਦਾ ਵਾਂ ਤੈਨੂੰ ਹੁਣੇ ਹੀ।
ਵੇਖੋ ਵੀਰੇ, ਲੇਵਾ ਚੈੱਕ ਕਰੋ, ਥਣ ਦੀ ਕੁਆਲਿਟੀ ਤੇ ਫੇਸ ਕੁਆਲਿਟੀ ਤੋਂ ਲੈ ਕੇ ਤਾਂ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰੇ ਐ ਸਿੰਗ ਦੀ ਕੁਆਲਿਟੀ ਤੋਂ ਲੈ ਕੇ ਪੂਰੀ ਬੂਰੀ ਆ ਗਈ, ਇਹਨੂੰ ਕਹਿੰਦੇ ਨੇ ਟੌਪ ਕਲਾਸ ਆ ਵੀਰੇ।
ਇੱਥੇ ਫੇਸ ਕੁਆਲਿਟੀ ਚੈੱਕ ਕਰਾ, ਵੇਖ ਵੇਖ ਫੇਸ ਕੁਆਲਿਟੀ, ਮਾੜੀ ਠੰਡੀ ਕੱਟੀ।
ਬੜੇ ਘੱਟ ਇਹੋ ਜਿਹੇ ਨਗੀਨੇ ਮਿਲਦੇ ਆ।
ਇੱਧਰ ਵੇਖ, ਇਹਨੂੰ ਜਿੱਥੇ ਬੰਨ੍ਹਦੀ ਹੈ ਨਾ, ਇਹ ਨਹੀਂ ਕਹਿਣਾ ਮੈਂ ਗੋਹਾ ਕੀਤਾ ਤੇ ਲੱਤ ਮਾਰ ਕੇ ਪਰੇ ਖਿਲਾਰਤਾ, ਐਡੀ ਕਰਮਾਂ ਵਾਲੀ ਚਲਾ।
ਨਹੀਂ ਵੀਰੇ, ਐ ਸਿੰਗ ਤੋਂ ਲੈ ਕੇ ਨਾ ਤਾਂ ਵੀਰੇ
ਆ ਇੱਧਰ ਵੇਖੀ, ਮੈਂ ਕਹਿ ਨਾ ਦੇ ਵੀ ਛੇ ਦੰਦ ਨਹੀਂ ਹੈਗੀ।
ਕੀ ਬਾਤ ਆ ਜੀ, ਠੰਡੀ ਧੀਰੀ ਹੈ ਨਾ।
ਮੈਂ ਕਿਹਾ
ਤਾਂ ਵੇਖੋ ਵੀਰੇ, ਉਹ ਚੰਗੀ ਝੋਟੀ ਆ ਗਈ ਵੀਰੇ ਕੋਲੇ, ਤਾਜੀ ਸੂਈ ਆ, ਲੇਵਾ ਬਹੁਤ ਹੀ ਸੋਹਣਾ ਲੱਗਿਆ ਵੀਰੇ, ਕਿਹਨੂੰ ਕਹਿ ਦਈਏ, ਥਣ ਬੜਾ ਸਪੈਸ਼ਲ ਲੱਗਿਆ, ਗੁਲਾਬੀ ਥਣ। ਕਿਆ ਬਾਤ ਆ ਜੀ। ਬੱਚਾ ਕੱਟਾ ਵੀਰੇ ਇਹਦਾ?
ਮਗਰ ਕੱਟਾ ਆ ਗਿਆ ਜੀ।
ਤਾਂ ਵੀਰੇ ਇਹੋ ਜਿਹੇ ਪਸ਼ੂ ਦੀ ਵੀਰੇ ਕਿੰਨੀ ਸਿਫਤ ਕੀਤੀ ਜਾਵੇ ਉਨੀ ਥੋੜੀ, ਕਿਉਂਕਿ ਸਿੰਗ ਤੋਂ ਨਸਲ
ਮੈਂ ਕਿਹਾ ਕਹਿ ਦਿੰਦੇ ਬੂਰੀ ਬੂਰੀ, ਇਹਨੂੰ ਆਂਦੇ ਸਪੈਸ਼ਲ ਬੂਰੀ।
ਇਹਨੂੰ ਆਂਦੇ ਵੀਰੇ, ਸਿੰਗ ਤੋਂ ਨਸਲ ਚੁੱਕੀ ਆ ਝੋਟੀ ਨੇ ਆਪਦੀ, ਹਨਾ?
ਹਾਂ,
ਸਿੰਗ ਤੋਂ ਲੈ ਕੇ ਫੇਸ ਤੋਂ, ਲੇਵੇ ਤੋਂ ਐ
ਅਰੇ ਚੌਂ ਪੰਜਾਂ ਦਿਨਾਂ ਦੀ ਸੂਈ ਥੱਲੇ 9-10 ਕਿਲੋ ਦਾ ਏੜਗੜ ਬੌਲਾ, 9 ਕਿਲੋ ਪੱਕਾ ਬੌਲਾ ਹੋਏਗਾ।
ਬਿਲਕੁਲ। ਤਾਂ ਵੇਖੋ ਵੀਰੇ, ਉਹ ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਬੂਰੀ ਝੋਟੀ ਲੈਣੀ, ਹਨਾ, ਨਵਾਂ ਪਸ਼ੂ ਲੈਣਾ, 4-5 ਸੂਏ ਵੀ ਕਈ ਵੀਰੇ ਚੋ ਕੇ ਵੇਚ ਲੈਂਦੇ।
ਮੈਂ ਕਿਹਾ ਨਾਗ ਨਹੀਂ ਲੱਭਦਾ ਇਹੋ ਜਿਹਾ। ਆ ਐਡੀ ਠੰਡੀ ਪਰਲੀ ਝੋਟੀ ਦੇ ਬੱਚਾ ਚੁੰਗਿਆ ਜਾਣ ਡਿਆ ਪਿਆ।
ਬਹੁਤ ਹੀ ਚੰਗੀ ਝੋਟੀ ਆ ਵੀਰੇ, ਥਣ ਬੜਾ ਪਿਆਰਾ ਲੱਗਿਆ, ਨੋਕ ਵਾਲਾ ਥਣ, ਬਹੁਤ ਹੀ ਸੋਹਣੀ ਝੋਟੀ ਹੈ ਜੀ। ਵੀਰੇ ਕਿਵੇਂ ਕੱਦ ਕਾਠ ਵਾਲੀ ਆ ਗਈ, ਹਨਾ?
ਮੈਂ ਕਿਹਾ ਵੱਡੀ ਝੋਟੀ ਆ।
ਸਿੰਗ ਤੋਂ ਲੈ ਕੇ ਪੂਰੀ ਫੁੱਲ ਕੁਆਲਿਟੀ ਆ ਬੂਰੀ, ਹਨਾ? ਦੁੱਧ ਚੰਗਾ ਚਵਾਜੂ ਫਿਰ ਇਹ।
ਆ ਗਈ ਥਾਣ ਵੇ ਹੁਣ ਕੱਟੀ ਦਾ। ਓਹੋ, ਇਹਦਾ ਕੋਈ ਦੇਣ ਹੀ ਨਹੀਂ ਕੱਟੀ ਦਾ ਦੇ ਸਕਦਾ ਜਿਹੋ ਜਿਹੀ ਕੱਟੀ।
ਪਸਮ ਕੇ ਚੰਗਾ ਟੋਪ ਕਲਾ ਥਣ ਕੱਢਦੀ ਹੋਰ
ਪਾਣੀ ਪੀਣਾ ਕੁਲਜਿੰਦਰ, ਇਹੋ ਜਿਹੀ ਜੱਟ ਚੀਜ਼ ਦੀ ਸਿਫਤ ਨਹੀਂ ਕੀਤੀ ਜਾਂਦੀ, ਝੋਟੀ ਆਪ ਹੀ ਆਪਣੇ ਮੂੰਹੋਂ ਵਿਖਾਉਂਦੀ ਮੈਂ ਕੀ ਚੀਜ਼।
ਮੂੰਹ ਦੱਸਦੇ ਵੀਰੇ
ਐਵੇਂ ਕਹਿਣ ਨੂੰ ਕਹਿ ਤੇ ਦਈਦਾ, ਨਾਗ ਅਸੀਂ ਵੀ ਬੜੇ ਵਿੱਚ, ਪਰ ਨਾਗ ਸਪੈਸ਼ਲ ਹੀ।
ਸਪੈਸ਼ਲ ਫਿਰ।
ਵੇਖ ਕੱਟੀ ਦਾ ਥਾਣ,
ਵੇਖੋ ਵੀਰਿਓ,
ਵੇਖ ਕੱਟੀ ਦਾ ਥਾਣ ਵਿਖਾ ਦੇ ਕੀ ਚੀਜ਼ ਬਣਾਇਆ। ਵੇਖ ਕੱਟੀ ਦਾ ਮਗਰਲੀ ਸਾਈਡ ਤੇ ਜਾ ਵੇਖ, ਆ ਪਰਲਾ ਬੱਚਾ ਵੀ ਚੁੰਗੀ ਜਾਂਦੇ, ਵੇਖ ਐਡੀ ਠੰਡੀ ਵੇਖ।
ਵੇਖੋ ਵੀਰਿਓ, ਸੀਲ ਬਹੁਤ ਆ। ਬੱਚਾ ਦੂਸਰਾ ਪਰਾਂ ਕਰਿਓ।
ਹਾਂ
ਵੇਖੋ ਵੀਰੇ, ਚਵਾ ਚੈੱਕ ਕਰੋ,
ਵੇਖ ਚਵਾਈ ਕਿਤੇ ਕੱਟੀ ਜੋ
ਕੋਈ ਇੱਕ ਨੰਬਰ ਚਵਾਈ ਤੋਰ ਵੀਰੇ ਇਹਨੂੰ। ਤਾਂ ਦੇਖੋ ਵੀਰੇ, ਵੱਡੀ ਝੋਟੀ ਆ, ਪਹਿਲਾ ਸੂਆ,
ਨਹੀਂ ਦੂਜਾ ਸੂਆ ਕਹਿਣ ਨੂੰ ਮੈਂ ਪਹਿਲਣ ਕਰਕੇ ਵੀ ਵੇਚ ਸਕਦੇ ਆ।
ਦੂਜਾ ਆ ਗਿਆ ਵੀਰੇ, ਦੂਜਾ ਸੂਆ ਵੀਰੇ।
ਹਾਂ ਕਰਨੀ ਹੈਗੀ।
ਬਾਕੀ ਹੈ ਟੌਪ ਕਲਾਸ ਆ, ਸੂਆ ਪਹਿਲਾਂ ਤੱਕ ਦਿੰਦੀ ਆ, ਹਨਾ? ਤਾਂ ਵੱਡੀ ਝੋਟੀ ਆ ਵੀਰੇ, ਉਹ ਦੁੱਧ ਵਾਲੀ ਆ। ਚੈੱਕ ਕਰੋ ਥਣ ਦੀ ਕੁਆਲਿਟੀ, ਕਿਆ ਬਾਤ ਆ ਵੀਰੇ, ਸਿਰਾ ਹੀ ਲੱਗਿਆ ਕਿਹਨੂੰ ਕਹਿ ਦਈਏ।
ਉਹ ਬੱਚੇ ਡਰਦੀ ਬੜਾ
ਵੇਖੋ ਕਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਲੋਹੀ ਝੋਟੀ ਬੂਰੀ ਘਰੇ ਰੱਖਣੀ, ਹਨਾ ਵੀਰੇ?
ਪਿਓਰ ਪੂਰੀ ਲੋਹੀ ਨਹੀਂ ਹੈ।
ਇਹਨੂੰ 10 ਸੂਏ ਚੋਕੇ ਵੀ ਕੋਈ ਰਕਮ
ਮੇਰੇ ਥਾਂ ਦੀ ਕੁਆਲਿਟੀ ਚੈੱਕ ਕਰਾ ਕੇ ਦਦਾ ਬਣਾਇਆ ਥਾਣ। ਵੇਖ ਕੱਟੀ
ਵੀਰੇ ਪਹਿਲੀ ਏਰੀਆ ਨਹੀਂ ਸਿਫਤ ਕੀਤੀ ਪਸ਼ੂ ਦੀ, ਗਾੜੀ ਤੋਹਫਾ ਹੀ ਆ ਤੇ।
ਕੱਟਾ ਵੀ ਮਗਰ ਬੜਾ ਚੰਗਾ ਵੇਖੋ।
ਕਿਆ ਬਾਤ ਹੈ ਜੀ।
ਵੇਖੋ ਝੋਟੀ
ਦੇਖੋ ਵੀਰੇ, ਉਹ ਸਿਰਾ ਹੀ ਲੱਗਾ ਕੋਈ ਥਣ ਤੋਂ। ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰੇ ਤੁਸੀਂ ਦੂਰੋਂ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀ ਨੂੰ।
ਪੈਸੇ ਜੇਬ ਇੱਧਰ ਲਿਆ, ਇੱਥੇ ਲਿਆ ਕੈਮਰਾ, ਇੱਥੇ ਆ ਵੇਖ।
ਐ ਸਿੰਗ ਤੋਂ ਲੈ ਕੇ ਵੀਰੇ ਥਣਾ ਤੱਕ ਚੈੱਕ ਕਰ ਲਓ।
ਇਹਨੂੰ ਆਂਦੇ ਝੋਟੀਆਂ ਵੇ, ਜਿੱਥੇ ਮਰਜ਼ੀ ਬਹਿ ਕੇ ਚੋਲਾ ਵੇਖ।
ਕਿਆ ਬਾਤ ਹੈ ਜੀ।
ਹੈਗਾ ਸੰਤਰੀ ਟੌਪ ਦਾ।
ਵੀਰੇ
ਪੈਸੇ ਲੈ ਕੇ ਨਾ ਜੇਬੇ 'ਚ ਪਾ ਕੇ ਤੁਰੇ ਫਿਰੀਏ, ਇਹ ਚੀਜ਼ਾਂ ਨੂੰ ਚੀਜ਼ਾਂ ਲੱਭਦੀਆਂ ਨਹੀਂ ਇਹ।
ਨਹੀਂ ਮਿਲਦੀਆਂ, ਨਹੀਂ ਮਿਲਦੀਆਂ, ਨਹੀਂ ਮਿਲਦੀਆਂ। ਤਾਂ ਵੀਰੇ
ਝੋਟੀ ਕੱਲ ਦੀ ਵਿਕਣੀ, ਮੈਂ ਵੀਡੀਓ 'ਚ ਪਾ ਕੇ ਵੇਚੀ ਦੀ।
ਵੀਡੀਓ 'ਚ ਬਿਲਕੁਲ।
ਹਾਂ,
ਕਿੰਨੇ ਦੀ ਵੀਰੇ ਹੋ ਜੀ ਹੁਣ?
ਇਹ ਤਾਂ ਪੈਸੇ ਜੇਬ 'ਚ ਪਾ ਕੇ ਨਾ 1.5 ਲੱਖ ਤਾਂ ਤੁਰੇ ਫਿਰ ਨਹੀਂ ਲੱਭਦੀ।
ਨਹੀਂ ਮਿਲਦੀ ਵੀਰੇ, ਨਹੀਂ ਮਿਲਦੀ।
ਦੇ ਦਈਏ ਝੋਟੀ ਇੱਕ ਦਸ ਦੀ?
2000 ਛੱਡ ਦੇ ਵੀਰੇ, 8 ਦੀ ਰੇਟ ਜਾਇਜ਼ ਆ।
ਦਾ ਨਹੀਂ, ਇਹ ਨਹੀਂ ਕਰਨਾ, 10 ਦੀ ਕਰੀਏ ਕਰ ਦਈਏ।
ਹਾਂਜੀ, 1.10 ਦੀ। ਕੋਈ ਫੋਨ ਲਾ ਲੇ ਬਾਕੀ।
ਨਹੀਂ ਨਹੀਂ, ਮੁੱਲ ਨਹੀਂ, ਧੱਕਾ ਨਹੀਂ ਕਰਨਾ।
ਹਾਂਜੀ
ਜੇ ਮਾਲ ਲੈਣਾ ਭਾਣਾ ਤੇ ਭਾਣਾ ਹੀ ਵੇਚਣਾ ਹੀ।
ਬਿਲਕੁਲ।
ਝੋਟੀ ਦੇਣੀ ਆ 95,000 ਦੀ, 15 ਹੋਰ ਕਰ ਦਈਏ, 3000 ਰੁਪਇਆ ਮਾਨਤਾ ਨਹੀਂ, 92,000 ਦੀ ਕੱਟੀ ਦੇਣੀ ਉਹ।
95 ਦੀ ਕਰਦੇ। 92,000 ਦੀ। ਤੇ ਵੇਖੋ ਵੀਰੇ,
ਸਾਰਾ ਦਿਨ ਹੀ ਜਾਇਜ਼, ਸਾਰੀਆਂ ਦਿਨ ਕੱਢ ਕੇ ਵੀਡੀਓ ਵੇਂਦਾ ਰਹੇ। ਇਹੋ ਜਿਹੇ ਗੁਣ ਨਹੀਂ ਆ ਲੋਕੀ ਖੋਲਣੇ ਵਾਲੇ ਮਗਰ। ਝੋਟੀ ਦੀ ਕੁਆਲਿਟੀ ਆ ਵੇ
ਬਹੁਤ ਹੀ ਸੋਹਣੀ ਝੋਟੀ ਹੈ ਵੀਰੇ, ਕੋਈ ਸ਼ੱਕ ਨਹੀਂ।
ਵੇ ਹੈਗੀ ਕੋਈ ਨੀ ਪਤਾ ਸੂਈ ਆ। ਇਹ ਲੱਤਾਂ ਚੌੜੀਆਂ ਕਰਕੇ ਖਲੋ ਗਈ ਤੇ ਨਹੀਂ।
ਬਹੁਤ ਹੀ ਚੰਗੀ ਝੋਟੀ ਹੈ ਵੀਰੇ। ਹਾਂ ਨਾ 92 ਦੀ।
ਜੱਸ ਨੂੰ 92,000 ਦੀ ਕੱਟੀ ਦੇਣੀ ਐ।
ਤੇ ਵੇਖੋ ਵੀਰੇ,
ਵੇਖ ਝੋਟੀ ਦੀ
ਕੀ ਕਹਿੰਦੇ ਹੁੰਦੇ ਆ ਵੀਰੇ, ਮੇਲਾ ਲੁੱਟਣ ਵਾਲੀ ਗੱਲ ਆ ਵੀਰੇ।
ਕੱਟਾ ਫੋਟੋ ਖਿਚਾਉਂਦੇ ਆ ਵੇਲਾ। ਹਾਂ, ਬਹੁਤ ਚੰਗੀ ਝੋਟੀ ਆ, ਬਹੁਤ ਚੰਗੀ।
ਕੱਟਾ ਮਗਰ ਆ ਗਿਆ ਨਾ। ਕਿਆ ਬਾਤ ਹੈ ਜੀ।
ਚਾਰ ਸੂਏ ਚੌਂਕੇ ਵਾਧੇ ਵੰਡੀ ਸੂਆ ਚੁੱਕ ਲੈ, ਹੁਣ ਵੀ ਚੁੰਗਲੇ ਨਫਾ ਦੇ ਕੇ 10,000 ਨੂੰ ਝੋਟੀ ਲਿਆਉਂਗਾ ਫੇਰ।
ਪਰ ਵੀਰੇ ਭਾਵੇਂ ਕੋਈ ਦੂਰੋਂ ਵੀ ਚੱਲ ਕੇ ਆਊਗਾ, ਉਹ ਛੱਡ ਕੇ ਨਹੀਂ ਜਾਂਦਾ ਹਨਾ।
ਆਨਲਾਈਨ ਵੀ ਮੰਗਾ ਲਏ, ਲਾਗੇ ਆਣ ਕੇ ਵੀ ਕੋਈ ਤਸੱਲੀ ਕਰਕੇ ਆਪਣੀ ਖੜੇ।
ਬਿਲਕੁਲ ਵੀਰੇ, ਰੇਟ ਤੁਹਾਡਾ ਬਿਲਕੁਲ ਜਾਇਜ਼ ਹੁੰਦਾ।
ਕੱਟੀ ਥੱਲੇ 9 ਕਿਲੋ ਬੌਲਾ ਹੋਏਗਾ, 9 ਕਿਲੋ ਬੌਲਾ ਹੁਣ ਪਰਸੋਂ ਚੌਥ ਦੀ ਸੂਈ, ਉਹਦਾ ਗੰਦ ਮਾਰਦੀ ਹੈ।
ਹਾਂ ਹਾਂ ਨਾ 92 ਦੀ ਵੀਰੇ।
92 ਠੀਕ ਹੈ, ਜਾਇਜ਼ ਹੈ ਬਿਲਕੁਲ।
ਕਿਆ ਬਾਤ ਹੈ ਜੀ।
ਇਹ ਮੈਂ ਕੋਈ 80 85 ਵਾਲਾ ਨਾ 90 ਵਾਲਾ ਫੋਨ ਲਾਏ।
ਨਹੀਂ ਜਾਇਜ਼ ਆ ਬਿਲਕੁਲ ਵੀਰੇ, ਕੋਈ ਸ਼ੱਕ ਨਹੀਂ।
ਇਹ ਰੇਟ ਬਿਲਕੁਲ ਜਾਇਜ਼ ਮੰਗੀ ਆਪਾਂ ਜਿੱਤੋਂ ਕੋਈ
ਬਿਲਕੁਲ ਵੀਰੇ, ਜਾਇਜ਼ ਆ, ਜਾਇਜ਼ ਆ।
ਗਾੜੀ ਦੂਜੇ ਸੂਏ ਝੋਟੀ ਸੂਈ ਪਰਸੋਂ ਦੀ ਇਹ ਵੀ। ਇਹ ਥੱਲੇ 8 ਕਿਲੋ 9 ਕਿਲੋ ਬੌਲਾ ਇਹਦੇ ਥੱਲੇ ਵੀ ਹੋਏਗਾ, ਪੱਕਾ 8 ਕਿਲੋ ਹੈ, ਲੀਟਰ ਵਾਲਾ ਠੰਡਾ ਕਰਕੇ ਹੋਏਗਾ।
ਪਰਸੋਂ ਦੀ 8-9 ਕਿਲੋ ਬੋਲਾ ਹੀ ਆ। ਠੀਕ ਹੈ ਜੀ।
ਹਾਂ Kuljinder, ਪਤਾ ਗੱਲ ਕੀ,
ਤਾਂ ਵੇਖੋ ਵੀਰੇ, ਤਾਜੀ ਸੂਈ ਆ, 8 ਕਿਲੋ ਬੋਲਾ ਸਟਾਰਟਿੰਗ ਆ, ਸੋਹਣੀ ਝੋਟੀ ਹੈ ਵੀ।
ਪਰਸੋਂ ਦੀ ਸੂਈ ਹੈ, ਪਰਸੋਂ ਦੀ।
ਪਰਸੋਂ ਹੀ ਸੂਈ ਹੈ ਜੀ।
ਹਾਂ, ਟਾਈਮ ਟੇਬਲ ਸਾਰਾ ਮਿਲ ਜੇਗਾ ਡਾਟਾ ਵੀ। ਗੱਬਨ ਲੈਣਾ ਤੈਨੂੰ ਸੱਦਾ ਨਹੀਂ ਹੋਇਆ, ਪੈਸੇ ਬੜੇ ਮੰਗਦੇ ਘਰ ਵਾਲੇ।
ਠੀਕ।
ਵੇਖ ਝੋਟੀ ਹੋਣੀ ਲੈ ਲੈ ਵਾ ਚੈੱਕ ਕਰਾ।
ਵੇਖੋ ਵੀਰੇ, ਚੰਗੀ ਝੋਟੀ ਆ ਗਈ ਵੀਰੇ ਕੋਲ, ਇੱਕ ਨੰਬਰ।
ਤੇ ਚਵਾਈ ਇਹਦੀ ਵੀ ਉਹਦੇ ਨਾਲ ਬੰਬੀ ਆ। ਹਾਂ,
ਕਿਆ ਬਾਤ ਹੈ ਜੀ। ਵੇਖੋ ਵੀਰੇ, ਲੇਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ ਝੋਟੀ। ਸੋਹਣੀ ਝੋਟੀ ਆ ਗਈ ਵੀਰੇ ਕੋਲੇ, ਲੇਵੇ ਵਾਲੀ ਆ।
ਤੇ ਚਵਾਈ ਇਹਦੀ ਮੈਂ ਨਾ ਵੀਡੀਓ ਲੰਮੀ ਇਹਨੂੰ ਮੈਂ ਬੱਚਾ ਲਾ ਕੇ ਇਹਨੂੰ ਵਿਖਾਉਂਦਾ ਨਾ, ਇਹਦੇ ਮਗਰ ਕੱਟਾ ਜੋ।
ਬੱਚਾ ਕੀ ਪਾਇਆ ਨੇ ਵੀਰੇ? ਕੱਟਾ ਗਿਆ।
ਹਾਂ, ਵੱਡੀ ਝੋਟੀ ਕੋਈ ਛੋਟੀ ਮੰਨ ਕੇ ਨਾ ਚੱਲੇ।
ਠੀਕ ਹੈ। ਸੋਹਣੀ ਝੋਟੀ ਹੈ ਵੀਰੇ, ਵੱਡੀ ਝੋਟੀ ਹੈ ਨਾ।
ਝੋਟੀ ਜਿੱਦਾਂ ਦੀ ਚਵਾਈ ਨਾ, ਦੁੱਧ 12 ਕਿਲੋ ਝੋਟੀ ਭਰ ਜੇਗੀ।
ਲੇਵਾ ਬੜਾ ਸ਼ਾਨਦਾਰ ਲੱਗਿਆ ਵੀਰੇ।
ਹਾਂ
ਤੇ ਵੀਰੇ ਉਹ ਥਣ ਭਾਂਡੇ ਦਾ ਪਸ਼ੂ ਹੁੰਦਾ ਹਨਾ, ਸੋਹਣੀ ਝੋਟੀ ਆ।
Kuljinder, ਇੰਨਾ ਆਪਾਂ ਕੋਈ ਟਾਈਮ ਨਹੀਂ ਲਾਉਂਦੇ ਨਾ ਕੁਝ, ਆਪਣਾ ਦੁੱਧ ਦਾ ਕੰਮ ਜ਼ਿਆਦਾ ਵੇਚਣ ਦਾ ਲਾਲਚੀ ਹੈ ਆਪਣਾ, ਉਹ ਨਹੀਂ ਗੱਲਾਂ ਹੈਗੀਆਂ।
ਬਿਲਕੁਲ ਬਿਲਕੁਲ।
ਵੇਖ ਝੋਟੀ ਦਾ ਲੇਵਾ, ਨਰਾਈ ਦੁੱਧ ਵਾਲਾ ਲੇਵਾ ਨਰਾਈ। ਇਹ ਠੰਡੀਆਂ ਹੀ ਠੰਡੀਆਂ ਇਹਦੀ ਆ। ਕਿੱਥੋਂ ਬਹਿ ਗਿਆ ਇਹ, ਏਦਾਂ ਹੀ ਭਾਵੇਂ ਪਸਮ ਪਏ ਵੇ।
ਕਿਆ ਬਾਤ ਹੈ ਜੀ।
ਕੀ ਦੱਸਣਾ, ਬੱਚੇ ਤੇ ਨਹੀਂ ਲਾਏ ਇਹਦੇ ਵਿਚਾਰੀਆਂ ਸੂਈਆਂ ਨੇ, ਇਹਨੇ ਮਾਰਦੀਆਂ ਲੱਤਾਂ ਛੁੱਕ ਛੁੱਕ ਕੇ।
ਵੀਰੇ
ਵੇ ਵੇਲਾ, ਮੈਂ ਕਿਹਾ ਯਾਰ ਗੁਣ ਵੀ ਵੇਖਣੇ, ਚੀਜ਼ਾਂ ਵੇਖਦੀਆਂ ਵਾ, ਕੁਆਲਟੀਆਂ ਵੇਖਦੀਆਂ ਵੇ।
ਬਿਨਾਂ ਪਸਮਾ ਤੋਂ ਵੀਰੇ ਐਵੇਂ ਬਹਿ ਜਾਂਦੀ ਹੈ। ਬਿਲਕੁਲ ਕੁਆਲਿਟੀ ਹੈ ਵੀਰੇ, ਨਸਲ ਆ ਹਨਾ।
ਹਾਂ,
ਵੇਖੋ ਵੀਰੇ ਕੀ ਕਹਿਣਾ ਝੋਟੀ ਦੇ, ਠੰਡੀ ਧੀਰੀ, ਸ਼ਾਂਤ ਜਿਹੇ ਸੁਭਾਅ ਦੀ ਆ, ਬਹੁਤ ਚੰਗੀ ਝੋਟੀ ਆ। ਕੱਦ ਕਾਠ ਦੀ ਗੱਲ ਕਰੀਏ, ਫੇਸ ਕੁਆਲਿਟੀ ਦੀ, ਤਾਂ ਲੇਵੇ ਦੀ ਬਹੁਤ ਹੀ ਸੋਹਣੀ।
ਆ ਪਿੱਛੇ ਹੋ ਕੇ ਚੰਗੀ ਤਰ੍ਹਾਂ ਝੋਟੀ ਵਿਖਾਲ ਦੇ ਵੀ।
ਮੁੱਲ ਵੀਰੇ ਇਹਦਾ ਕਿੰਨੇ ਦੀ ਵੀਰੇ?
ਮੁੱਲ ਜਾਇਜ਼ ਹੀ, ਨਿਗਾਹ ਜਿਹਾ ਹੀ ਉਹ, ਜ਼ਿਆਦਾ ਨਫਾ ਨਹੀਂ ਲੈਣਾ।
ਹਾਂਜੀ ਹਾਂਜੀ
ਲੱਖ ਕਰ ਲਈਏ, 95 ਕਰ ਲਈਏ, ਤਾਂ ਵੀ ਵਿਕ ਜਾਣੀ ਹੈ।
ਹਾਂਜੀ।
90 ਦੀ ਦੇ ਦਈਏ,
ਦੋ ਛੱਡ ਦੇ ਵੀਰੇ, 98 ਦੀ ਜਾਇਜ਼ ਆ।
ਪੰਜ ਛੱਡਾਂਗੇ, ਪੰਜ ਛੱਡਾਂਗੇ।
ਹੈ 95 ਦੀ?
95 ਨਹੀਂ,
ਉਹ 85 ਦੀ।
85,000 ਦੀ ਝੋਟੀ ਉਹ, 500 ਰੁਪਿਆ ਛੋੜੀ 85,000 ਚੋਂ ਕੋਈ ਜ਼ਿਆਦਾ ਰੇਟ ਤੇ ਮੁੱਲ ਨਹੀਂ ਉਹ ਪਾਉਣਾ। 82 ਵਾਲਾ ਫੋਨ ਨਾ ਲਾਏ ਮੈਨੂੰ ਕੋਈ।
ਸਿਰਾ ਲੱਗਾ ਵੀਰੇ, ਸਿਰਾ।
ਰੇਟ ਜਾਇਜ਼ ਝੋਟੀ ਦਾ ਅੱਜ ਵੀ। ਲੇਵਾ ਚੈੱਕ ਕਰਾ ਦੇ, ਵੇਖ ਆਹ ਚੀਜ਼ਾਂ ਨੇ, ਵੇ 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 ਵੇ, ਏਦਾਂ ਹੀ ਪਸਮ ਪੈਗੀ।
ਨਹੀਂ ਮਿਲਦੇ ਵੀਰੇ ਇਹੋ ਜਿਹੇ ਪਸ਼ੂ।
ਵੇ ਪਰਸੋਂ ਦੀ ਸੂਈ ਝੋਟੀ ਥੱਲੇ, ਵੇ ਚਵਾਈ, ਵੇ ਵੇ।
ਕਿਆ ਬਾਤ ਹੈ ਜੀ।
ਓਏ ਕਿੱਥੋਂ ਹੀਰੇ ਲੱਭਣੇ?
ਕਿੱਥੋਂ ਲਿਆਉਂਦੇ ਕੱਢ ਕੱਢ ਕੇ ਵੀਰੇ ਇਹੋ ਜਿਹੇ ਨਾਗ?
ਵੇਖੋ ਠੰਡੀਆਂ ਢੇਰੀਆਂ, 85,000 ਦੀ ਝੋਟੀ, 85,000 ਦੀ ਨਹੀਂ ਉਹ ਮਿਲਦੀ ਕਿਤੇ।
ਬਹੁਤ ਹੀ ਚੰਗੀ ਝੋਟੀ ਹੈ ਵੀਰੇ, ਬਹੁਤ ਹੀ ਸੋਹਣੀ, ਟੌਪ ਕਲਾਸ ਆ। ਤੀਜੇ ਨੰਬਰ ਤੇ ਵੀਰੇ ਵੱਡੀ ਝੋਟੀ ਆ ਗਈ।
ਵੱਡੀ ਝੋਟੀ ਉਹ, ਮਾਲਕਾਂ ਨੇ ਦੂਜੇ ਸੂਏ ਸੂਣੀ ਹੈ ਝੋਟੀ, ਬੜਾ ਹੀ ਰਿਕਾਰਡ ਖਾਨਦਾਨ ਜੀ। ਤੀਜੀ ਚੌਥੀ ਮਈਏ ਘਰੋਂ ਆ ਗਈ ਹੈ।
ਇਹ ਗੱਭਣਾ?
ਗੱਭਣ। ਮੈਂ ਤੈਨੂੰ ਲੇਵਾ ਵਿਖਾਉਂਦਾ ਝੋਟੀ ਦਾ।
ਹਾਂਜੀ,
12 ਕਿਲੋ ਪਹਿਲਾਂ ਝੋਟੀ ਦਿੱਤਾ, 12 ਕਿਲੋ ਦੀ ਫੇਰ ਮਕਵਾਉ ਗਾਰੰਟੀ ਨਾਲ ਲਿਖਾ ਜਿਹੜਾ ਮਰਜ਼ੀ ਆ।
ਕਿਆ ਬਾਤ ਹੈ। ਵੇਖੋ ਵੀਰਿਓ, ਦੂਜਾ ਸੂਆ ਝੋਟੀ ਆ, ਵੱਡੀ ਝੋਟੀ ਕੱਦ ਕਾਠ ਵਾਲੀ ਤੇ। ਵੇਖੋ ਵੀਰੇ ਕੀ ਕਹਿਣੇ ਲੇਵੇ ਦੇ। ਲੇਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰ ਜੂ ਵੀਰ ਕੀ।
ਵੇ
ਪਹਿਲੇ ਸੂਏ ਚੰਗਾ ਦੁੱਧ ਭਰਿਆ ਵੀਰ ਦੱਸਦਾ, ਚੰਗੇ ਰਿਕਾਰਡ ਵਾਲੀ ਆ।
ਫੁੱਲ ਗਰੰਟੀ ਦੇ, ਫੁੱਲ ਗਰੰਟੀ।
ਇਹ ਸਿੰਗ ਤੋਂ ਲੈ ਕੇ ਵੀਰੇ ਲੇਵੇ ਤਾਈਂ ਨਜ਼ਾਰੇ, ਟੌਪ ਕਲਾਸ ਝੋਟੀ ਹੈ ਵੀਰੇ ਲੇਵੇ ਵਾਲੀ, ਸਿੰਗ ਤੋਂ, ਫੇਸ ਤੋਂ, ਵਜਨ।
ਇਹ ਵੀ ਸੂਣ ਵਾਲੀ ਨਾ ਆ, ਹੁਣ ਡਰਦਾ ਵੀ ਕੈਮਰੇ ਤੋਂ ਇਹਨੇ ਏਦਾਂ ਥੋੜੇ ਥੱਲੇ ਬਹਿ ਕੇ ਪਾਸ ਕਰਕੇ ਦੱਸਣੀ।
ਹਾਂਜੀ, ਸੀਲ ਬਹੁਤ ਆ।
ਵੇਖ ਝੋਟੀ ਸਾਰੀ ਪੋਲੀ ਪਈ ਹੈ ਜੇ।
ਕਿਆ ਬਾਤ ਹੈ ਜੀ, ਬਣੂ ਬਹੁਤ ਵੀਰੇ ਵੱਡੀ ਝੋਟੀ।
ਵੇਖ ਝੋਟੀ ਵੱਡੀ ਆ, ਕੋਈ ਝੋਟੀ ਨਾ ਮੰਨੇ। ਮੈਂ ਤੈਨੂੰ ਅੱਜ ਕਹਿਣਾ ਮੁੱਲ ਮੈਂ ਜਾਇਜ਼ ਹੀ ਕਰਨੇ ਈ।
ਐ ਕਲਾਵੇ ਕਲੂਵੇ
ਡੰਗਰ ਲਾਏ ਵੀ ਜਾਇਜ਼ ਤੇ ਵੇਚਣੇ ਵੀ ਜਾਇਜ਼ ਹੀ ਅੱਜ।
ਮੁੱਲ ਉੱਡਦੀਆਂ ਵਾਲੇ ਵੀਰੇ,
ਤੇ ਮੈਂ ਮਿਸਤਰੀ ਕਰਕੇ ਲਾਏ ਵੀ ਚਲ ਮਿਸਤਰੀ ਹਾਲ ਪਲਸਤਰ ਕਰਨਾ ਵਾ ਠੰਡ ਠੁੰਡ ਕਰਕੇ, ਮੈਂ ਕਿਹਾ ਤਾਂ ਅੱਜ ਡੰਗਰਾਂ ਦਾ ਰੇਟ ਜਾਇਜ਼ ਪਿਆ।
ਬਿਲਕੁਲ
ਮੈਨੂੰ ਵੀ ਪਤਾ ਡੰਗਰ ਮੇਰੇ ਕਿੰਨੇ ਕਿੰਨੇ ਰੁਪਈਆਂ ਦੇ ਵਿਕਣੇ ਆ।
ਜਾਇਜ਼ ਜੀ। ਉੱਡਦੀਆਂ ਵਾਲੇ ਰੇਟ ਆ ਵੀਰੇ ਤੇਰੇ ਜਾਇਜ਼ ਆ।
ਅੱਜ ਕਰ ਦਈਏ ਝੋਟੀ ਦਾ ਮੁੱਲ 1.5 ਲੱਖ ਨਹੀਂ, 95 ਨਹੀਂ, 90,000 ਦੀ ਝੋਟੀ ਇਹ ਵੀ ਦੇਣੀ ਹੈ।
90 ਦੀ।
90,
ਬਾਕੀ ਮਾਂ ਤਾਂ ਵੀ ਹੋ ਜੂ, ਫੋਨ ਲਾ ਲੇ।
90,000 ਦੀ ਝੋਟੀ ਦੇਣੀ ਹੈ।
ਵੱਡੀ ਝੋਟੀ ਆ ਵੀਰੇ, ਸਿੰਗ ਚੰਗਾ ਲੱਗਿਆ, ਫੇਸ ਚੰਗਾ ਲੱਗਿਆ, ਲੇਵਾ ਸੋਹਣਾ ਲੱਗਿਆ, ਤਾਂ ਬਾਕੀ ਤੁਸੀਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਕਲਾਵੇ ਕਲੂਵੇ ਪਏ ਪੂਰੇ ਨਹੀਂ।
ਜਾਇਜ਼ ਰੇਟ ਆ, ਬਿਲਕੁਲ ਜਾਇਜ਼ ਰੇਟ 90 ਯਾਰ ਛੱਡ ਦਾਂਗੇ ਹੋਰ ਭੈਣ ਚੋ ਤੇਰਾ ਮਾਨ ਤਾਂ ਨਹੀਂ।
ਜਾਇਜ਼ ਆ ਵੀਰੇ, ਜਾਇਜ਼।
2000, 88,000 ਦੀ ਝੋਟੀ ਦੇ ਦੇਣੀ ਇਹ ਵੀ ਅੱਜ 88,000 ਦੀ ਦੇਣੀ ਹੈ।
88,000 ਦੀ। ਤੇ ਬਾਕੀ ਕੋਈ ਫੋਨ।
ਜਾਇਜ਼ ਵੱਡੀ ਝੋਟੀ ਹੋਏਗੀ, ਆਪਣੇ ਘਰ ਕੋਈ ਮੰਗਾ ਕੇ ਛੋਟੀ ਲੱਗੇਗੀ, ਆਉਣ ਜਾਣ ਦਾ ਖਰਚਾ ਸਾਡਾ ਹੋਏਗਾ।
ਕਿਆ ਬਾਤ ਹੈ, ਜਾਇਜ਼ ਹੈ ਵੀਰੇ, ਜਾਇਜ਼ ਹੈ।
ਜਾਇਜ਼ ਆ 50, ਚੱਲ 84 ਦੀ ਇਹ ਦੇ ਦੇ ਯਾਰ, ਇਹ ਵੀ ਹਜ਼ਾਰ ਦਾ ਮਾਨ 92 ਵਾਲੀ 91 ਦੀ ਕਰਦੇ ਆ ਪੂਰੀ। ਹੋਰ
91 ਦੀ, ਹਜ਼ਾਰ ਹਜ਼ਾਰ ਹੋਰ ਮਾਨਤਾਨ ਵੀਰੇ।
ਕਰਤਾ ਯਾਰ।
ਤਾਂ ਵੇਖੋ ਵੀਰਿਓ, ਇਹ ਤਾਂ ਮੇਲਾ ਲੁੱਟਣ ਵਾਲੀ ਗੱਲ ਹੋ ਗਈ। ਵੱਡੀਆਂ ਝੋਟੀਆਂ ਨੇ, ਲੇਵੇ ਚੰਗੇ ਲੱਗੇ ਆ, ਥੱਬੇ ਥੁੱਬੇ ਪਾਏ ਆ। ਫੋਨ ਜ਼ਰੂਰ ਲਾਇਓ ਵੀਰ ਨੂੰ, ਛੋਟ ਛੱਪਾ ਹੋਰ ਹੋ ਜੂ। ਹਾਂ ਵੀਰੇ, ਅਗਲੇ ਬੰਨੇ ਆ ਗਈ ਝੋਟੀ।
Kuljinder, ਇਹ ਵੀ ਦੂਜੇ ਸੂਏ ਝੋਟੀ ਸੂਣੀ ਆ। ਇਹ ਬੰਦੇ ਨੇ ਇੱਕ ਹਿਸਾਬ ਦਾ ਨਾ ਬੜੇ ਮਾਣ ਨਾਲ ਭੇਜੀ।
ਅੱਛਾ ਜੀ,
ਆਂਦਾ ਮੈਂ ਪਹਿਲਾਂ ਝੋਟੀ ਥੱਲੋਂ ਆਪਣੇ ਥੱਲੋਂ 10 ਕਿਲੋ ਦੁੱਧ ਚੋਇਆ, ਮੈਂ 12 13 ਨਹੀਂ ਕਹਿਣਾ।
ਠੀਕ ਹੈ।
ਵੇਖ ਝੋਟੀ ਦਾ ਲੇਵਾ ਵਿਖਾ, ਲੇਵਾ ਲੇਵਾ ਚੈੱਕ ਕਰਾ ਝੋਟੀ ਦਾ।
ਸਿੰਗ ਬਹੁਤ ਚੰਗਾ, ਫੇਸ ਵੀ ਚੰਗਾ।
ਤੱਬੇ ਤੁੱਬੇ ਲਾਏ ਆ। ਵੇਖੋ ਵੀਰੇ, ਬਹੁਤ ਹੀ ਸੋਹਣੀ ਝੋਟੀ ਆ, ਚੰਗੇ ਚੁਣ ਚੁਣ ਕੇ ਨਗ ਲਿਆਂਦੇ ਵੀਰ ਨੇ।
ਇਹ ਵਾ ਚੈੱਕ ਕਰਾ, ਅਜੇ ਦੋ ਚਾਰ ਦਿਨ ਲੈਣੇ ਆ ਝੋਟੀ ਨੇ।
ਬਿਲਕੁਲ ਬਿਲਕੁਲ ਵੀਰੇ, ਲੈ ਜੂ ਤਾਂ ਫਿਰ ਤਾਂ ਬਹੁਤ ਬਣੂ।
ਜੈ ਜੀ ਰੇਟ ਸੁੱਟਦਾ ਬਿਲਕੁਲ ਜੈ ਬਿਲਕੁਲ।
ਨਿੱਕੇ ਨਿੱਕੇ ਰੇਟ, ਇਹ ਰੇਟ ਜਮਾਂ ਹੀ ਜਾਇਜ਼ ਆ ਹਨਾ।
ਮੈਂ ਕਿਹਾ ਬਿਲਕੁਲ ਨਾਰਮਲ ਰੇਟ ਕਰਨੇ ਆ।
ਮੈਂ ਲਿਖ ਕੇ ਲਾ ਦਾਂਗੇ ਸਕਰੀਨ ਤੇ ਨਿੱਕੇ ਨਿੱਕੇ ਰੇਟ ਹਨਾ ਵੀਰੇ।
ਮੈਂ ਕਿਹਾ ਰੇਟ ਬਿਲਕੁਲ ਜਾਇਜ਼।
ਬਿਲਕੁਲ ਵੇਖੋ ਵੀਰੇ, ਤੁਸੀਂ ਆਪ ਅੰਦਾਜ਼ਾ ਲਾ ਲਓ।
ਲੋਕਾਂ ਨੇ ਝੋਨਾ ਝੋਨਾ ਨੂੰ 10 10 15 15 ਹਜ਼ਾਰ ਰੁਪਇਆ ਮਹੀਂ ਮਹਿੰਗੀ ਹੋਣੀ। ਵੇਖ ਲੇਵਾ ਅਜੇ ਗੂੰਦ ਆਉਂਦੀ ਇਹਦੇ ਚ, ਗੂੰਦ ਵੇਚ ਚਮੜੀ
ਨਹੀਂ ਵੀਰੇ, ਰੇਟ ਤੇਰਾ ਬਹੁਤ ਜਾਇਜ਼ ਹੁੰਦਾ। ਕੋਈ ਚੱਲ ਕੇ ਆਊਗਾ ਨਾ, ਮੈਂ ਵੀਰਾਂ ਨੂੰ ਇਹੋ ਬੇਨਤੀ ਕਰਦਾ ਹੁੰਦਾ, ਪਸ਼ੂ ਲਾਗੇ ਪਹੁੰਚਿਆ ਕਰੋ, ਕਿਉਂਕਿ ਪਸ਼ੂ ਲਾਗੇ ਜ਼ਰੂਰ ਪਹੁੰਚਿਆ ਕਰੋ, ਤੁਹਾਨੂੰ ਪਤਾ ਲੱਗਦਾ ਵੀਰੇ ਪਸ਼ੂ ਕਿਵੇਂ ਦਾ।
ਦੇ ਦਈਏ ਝੋਟੀ। ਹੁਣ ਤੈਨੂੰ ਅੱਜ ਤੱਕ ਮੇਰੀਆਂ ਕਿੰਨੀਆਂ ਵੀਡੀਓ ਪਾਤੀਆਂ, ਉਹ ਲਾਮਾ ਆਇਆ ਮੇਰਾ?
ਨਹੀਂ ਵੀਰੇ ਨਹੀਂ,
ਦੱਸ। ਰੇਟ ਮੈਂ ਉਹਦਾ ਬਿਲਕੁਲ ਨਾਰਮਲ ਹੀ ਕਰਤਾ ਹੀ ਅੱਜ ਫੇਰ।
ਰੇਟ ਤੁਹਾਡਾ ਜਾਇਜ਼ ਹੁੰਦਾ।
ਕਰ ਦਈਏ 95 ਦੀ ਦੇ ਦਈਏ,
ਇਹ ਲੈ ਜੂ ਇਹ 500 ਦਿਨ ਵੀਰੇ।
ਪੰਜ ਚਾਰ ਦਿਨ ਲੈ ਜਾਏਗੀ। ਕਿੰਨਾ ਮੁੱਲ ਪਾਈਏ ਇਹਦਾ?
90 ਦੀ, 85 ਦੀ।
ਪੰਜ ਛੱਡ ਲਾ ਹੋਰ, 1000 ਹੋਰ ਆਪ ਤੇਰੇ ਮਾਨਤਾ ਨਹੀਂ, 84,000 ਝੋਟੀ ਦੇ।
ਵੇਖੋ ਵੀਰਿਓ, ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ।
ਮੈਂ ਯਾਰ ਰੇਟ ਆ ਵੇਲਾ ਨਾਰਮਲ ਪਾਏ, ਕੋਈ ਕਹੇ ਨਾ ਕਿੱਡੀ ਕਿੰਨੀ ਕੁ ਕਮਾਈ ਚ, ਕਿੰਨੀ ਕੁ ਬਾਹਰੋਂ ਕਿਹੜੇ ਭਾਅ ਨਾ ਕਿੱਡੀ ਕੁ ਮੁਫਤ ਨੂੰ ਫੜਾ ਦੇ।
ਨਹੀਂ ਜਾਇਜ਼ ਆ ਵੀਰੇ, ਜਾਇਜ਼। ਨਹੀਂ ਵੱਡੇ ਲੇਵੇ ਵਾਲੀ ਵੀਰਿਓ ਚੰਗੀ ਝੋਟੀ ਆ ਗਈ ਆ ਵੀਰੇ ਕੋਲੇ, ਰੇਟ ਜਾਇਜ਼ ਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਐ ਥੱਬੇ ਥੁੱਬੇ ਲਾਏ ਆ, ਇਹ 5-6 ਦਿਨ ਬਾਕੀ ਨੇ ਵੀਰੇ।
ਵੇਖ ਚਮੜੀ ਵੇਖ ਕਿਦਾਂ ਦੀ।
ਹਾਂ ਨਾ 84 ਦੀ।
ਮੈਂ ਉਹਦਾ 85, ਤੇਰਾ ਮਾਨ ਇੱਕ ਕਰੋੜ ਹਜ਼ਾਰ 84। ਜੈਸ ਨੂੰ ਕੋਈ ਜ਼ਿਆਦਾ ਘਾਟੇ ਵਾਧਾ ਵਾਲਾ ਫੋਨ ਨਾ ਲਾਏ, ਝੋਟੀਆਂ ਮੇਰੇ ਸਿਰੇ ਦੀਆਂ ਚੰਗੀਆਂ ਫੁੱਲ ਗਰੰਟੀ ਦੇ ਹੋਣਗੀਆਂ।
ਨਹੀਂ ਵੀਰੇ, ਕਿੰਨਾ ਪਸ਼ੂ
ਪੰਜ ਮਈਆਂ ਪਾਈਆਂ, ਪੰਜੇ ਫੁੱਲ ਗਰੰਟੀ ਦੇ ਹੋਣਗੀਆਂ,
ਫੁੱਲ ਗਰੰਟੀ। ਤੇ ਵੀਰਿਓ ਬੇਚਿੰਤ ਬੇਫਿਕਰ ਹੋ ਕੇ ਪਸ਼ੂ ਲੈ ਜਿਓ, ਸਾਰਾ ਸਿਆਲ ਚੋਗੇ ਵੀ ਤੁਹਾਡੀ ਰਕਮ ਤੁਹਾਡੇ ਜੇਬ ਵਿੱਚ ਆ, ਕਿਉਂਕਿ ਰੇਟ ਜਾਇਜ਼ ਆ ਵੀਰ ਦਾ।
ਫੁੱਲ ਗਰੰਟੀ ਦੇ। ਇਹਨਾਂ ਨੇ ਸੂਆ ਚੁੱਕ ਕੇ ਨਾ ਵਾਧੇ ਵੰਡੀ ਫੇਰ ਮੈਨੂੰ ਦੇ ਦੇਣ।
ਨਹੀਂ ਵਾਧੇ ਬੰਦੀ ਵੀਰੇ, ਹੈ ਹੀ ਟੌਪ ਕਲਾਸ ਝੋਟੀਆਂ, ਨਿੱਕੇ ਸਿੰਗ ਦੀਆਂ। ਹਾਂ ਵੀਰੇ, ਗਾੜੀ ਆ ਗਈ, ਤਾਜੀ ਸੂਈ ਆ,
ਆਹ ਤਾਜੀ ਸੂਈ ਆ Kuljinder, ਵੇਖ ਆ ਵੇਖੀ, ਮਗਰ ਇਹਦੇ ਹੈਗੀ ਕੱਟੀ ਆ, ਨਾੜੂ ਗਿੱਲਾ ਹੀ, ਪਰਸੋਂ ਦੀ ਸੂਈ ਉਹ, 7 ਤੋਂ 8 ਕਿਲੋ ਬੌਲਾ ਰਾ, ਸੂਆ ਦੂਜਾ ਜੀ।
ਕੱਟੀ ਹੈ ਜੀ। ਅੱਛਾ ਜੀ, ਖੋਲੋ ਵੀਰੇ। ਵੇਖੋ ਵੀਰੇ, ਤਾਜੀ ਸੂਈ ਝੋਟੀ ਆ, ਮਗਰ ਕੱਟੀ ਆ ਗਈ ਆ, ਨਾੜੂ ਦੇ ਬੱਚਾ। ਬਾਕੀ ਵੀਰੋ ਝੋਟੀ ਦੇ ਲੈਵਲ ਲੂ ਤੇ ਕੱਦ ਕਾਠ ਚੈੱਕ ਕਰ ਲਓ, ਸੋਹਣਾ ਕੱਦ ਲੱਗਿਆ ਝੋਟੀ ਨੂੰ, ਬਹੁਤ ਹੀ ਚੰਗੀ ਝੋਟੀ ਹੈ ਵੀਰਿਓ।
ਨਿੱਕੀ ਜੀ ਕੀਮਤ, ਨਿੱਕੀ ਜੀ ਤੋਕੜ ਮਹੀਂ, ਤੋਕੜ ਮਹੀਂ ਜਿੰਨੀ ਕੀਮਤ ਜੀ
ਜਾਇਜ਼ ਹੀ ਆਰਡਰੀਆਂ ਲੈ। ਠੀਕ ਹੈ ਜੀ। ਤਾਂ ਵੇਖੋ ਵੀਰਿਓ, ਬਾਕੀ ਤੁਸੀਂ ਲੈ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ। ਵੀਰੇ ਕਿੰਨੇ ਦੀ ਆ?
ਨਿੱਕੀ ਜੀ ਕੀਮਤ ਕਰਦੀ ਕਰਦੀ 80।
ਹਾਂਜੀ, ਮਗਰ ਵੀ ਕੱਟੀ ਹੈਗੀ ਆ। 2000 ਛੱਡ ਦੇ ਯਾਰ, 78 ਦੀ ਯਾਰ।
ਨਹੀਂ ਯਾਰ, ਧੱਕਾ ਨਹੀਂ ਕਰਨਾ।
ਹਾਂਜੀ,
ਯੈਸ ਨੋ ਝੋਟੀ 75 ਦੀ ਦੇ ਦੀ, 1000 ਹੋਰ ਛੋੜ, 74,000 ਦੀ।
75 ਦੀ, 74,000 ਦੀ।
ਨਿੱਕੇ ਨਿੱਕੇ ਰੇਟ ਪਾਏ ਵੇਲਾ, ਪੰਜ ਮਈਆਂ ਹੀ, ਪੰਜੇ ਮਈਆਂ ਨੂੰ ਕੈਮਰਾ ਮਾਰ ਕੇ ਵਿਖਾ ਦੇ ਤੂੰ।
ਤਾਂ ਵੇਖੋ ਵੀਰਿਓ, ਰੇਟ ਜਾਇਜ਼ ਆ, ਪੰਜ ਝੋਟੀਆਂ ਨੇ ਵੀਰੇ ਕੋਲੇ, ਰੇਟ ਜਾਇਜ਼ ਆ, 74,000 ਦੀ ਵੀਰ ਕਹਿੰਦਾ ਹੋ ਜੂ। ਤਾਂ ਚੰਗੀ ਝੋਟੀ ਆ ਵੀਰੇ, ਲੇਵੇ ਵਾਲੀ ਆ, ਥਣ ਬੜਾ ਪਿਆਰਾ ਲੱਗਿਆ ਜੀ, ਬਹੁਤ ਹੀ ਚੰਗੀ ਝੋਟੀ ਆ।
ਐ ਰੂਹ ਵਾਂਗੂ ਪੋਲੀ
ਤਾਂ ਵੀਰੇ ਵੱਡੀਆਂ ਝੋਟੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਵੀਰੇ ਹੋ ਜੂ। ਤਾਂ ਬੂਰੀ ਝੋਟੀ ਦੀ ਗੱਲ ਕਰੀਏ ਤਾਂ ਵੀਰੇ ਸਿੰਗ ਤੋਂ ਕੁਆਲਿਟੀ ਤੋਂ ਲੈ ਕੇ ਥਣਾ ਦੀ ਕੁਆਲਿਟੀ ਤੱਕ ਟੌਪ।
ਇਹ ਫਿਰ ਦੇਸੀ ਘਿਓ ਇਹਦਾ ਦੋਵੇਂ ਘਰ ਰੱਖ ਲੈਣਾ ਝੋਟੀ। ਇਹ ਸੂਆ ਚੌਂਕਣਾ ਮੈਨੂੰ ਫੇਰ ਭਾਵੇਂ ਦੇ ਦੇ 10,000 ਮੈਂ ਫੇਰ।
ਬਿਲਕੁਲ ਬਿਲਕੁਲ ਬਿਲਕੁਲ,
ਕੋਈ ਨਫਾ ਨਹੀਂ ਲਿਆ, ਨਿੱਕਾ ਜਿਹਾ ਨਫਾ ਲਿਆ। ਇਹ ਵੀਰਾਂ ਦਾ ਮਾਨਤਾ ਨਹੀਂ ਸੱਚੀ। ਜਿੰਨੇ ਮੈਂ ਹੁਣ ਤੈਨੂੰ ਕਹਿ ਤਾ ਨਾ 92 92,000 ਰੁਪਏ ਮੈਨੂੰ ਸਵੇਰੇ ਬੰਦੇ ਜੋੜ ਕੱਢਦੇ, ਮੈਂ ਪਾਉਣੀ ਵੀਡੀਓ ਜੀ ਝੋਟੀ।
ਮਾਨ ਤਾਂ ਨਹੀਂ। ਹਾਂਜੀ, ਨਹੀਂ ਚੰਗੀ ਚੰਗੀ ਝੋਟੀ ਹੈ ਵੀਰੇ, ਕੋਈ ਸ਼ੱਕ ਨਹੀਂ।
ਹਾਂ,
ਤਾਂ ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਵੀਰੇ।
ਇਹ ਨਾ ਕਿਹਾ ਵੀ ਬੱਚਾ ਅੱਗੇ ਲਾਇਆ ਫੇਰ ਬਹਿ ਜੰਨੇ ਆ। ਲਓ ਵੇ ਇਧਰ ਆ ਕਾਕਾ, ਵੇ ਮਾਰ ਦੁੱਧ ਪੀ ਵੇ, ਏਡੀ ਚੰਗੀ ਝੋਟੀ ਆ।
ਨਹੀਂ ਝੋਟੀ ਸੋਹਣੀ ਹੈ ਵੀਰੇ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਕਿਆ ਬਾਤ ਹੈ। ਤਾਂ ਵੀਰਿਓ ਉਦੋਂ ਚਲੋ ਹਨਾ ਸਿਰਾ ਝੋਟੀ।
ਤੇ ਜਦੋਂ ਕੋਈ ਪ੍ਰਾਹੁਣਾ ਆਇਆ ਉਦੋਂ ਭਾਵੇਂ ਚੋਲੋ ਫਰਿੱਜ ਹੀ ਆ। ਹਾਂ,
ਤਾਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਵੀਰੇ, ਉਹ ਚੰਗੀ ਝੋਟੀ ਆ ਗਈ ਵੀਰੇ ਕੋਲੇ। ਚੰਗੀਆਂ ਝੋਟੀਆਂ ਨੇ ਸਾਰੀਆਂ ਹੀ, ਰੇਟ ਜਾਇਜ਼ ਨੇ, ਕੋਈ 75, 85, 95 ਨਿੱਕੇ ਨਿੱਕੇ ਦਾ ਰੇਟ ਆ ਵੀਰੇ, ਲੱਖ ਤੋਂ ਅੰਦਰ ਆ। ਫੋਨ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ। ਬਾਕੀ ਇਹੋ 90 ਤੋਂ ਅੰਦਰ ਹਨਾ, ਦੋ ਝੋਟੀਆਂ 90 ਦਾ ਹੀ।
ਲੱਖ ਤੋਂ ਵੀ ਅੰਦਰ ਤੇ 90 ਵੀ ਅੰਦਰ। ਸਿਰਫ ਦੋ ਝੋਟੀਆਂ 90 ਦੀ ਰੇਂਜ 'ਚ ਪਾਈਆਂ, ਬੋਰੀ 92 ਦੀ ਤੇ ਆਹ ਝੋਟੀ 90।
ਬਿਲਕੁਲ ਬਿਲਕੁਲ, ਤਾਂ ਬਾਕੀ 90 ਤੋਂ ਜਾਇਜ਼ ਆ ਹਨਾ। ਤਾਂ ਵੀਰੇ ਐਡਰੈਸ ਬੋਲੀ ਇੱਕ ਵਾਰੀ ਆਪਣਾ।
ਬਾਕੀ ਪਿੰਡ ਮੇਰਾ ਸ਼ਿਕਾਰ ਮਾਸ਼ੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰੇ।